ਮੇਰਾ ਨਾਮ ਆ ਜੱਗੀ ਮਿੱਤਰੋ, ਤੇ ਮੈਂ ਇਸ ਟਾਈਮ ਅਸਾਮ ਘੁੰਮ ਰਿਹਾ ਤੇ ਮੈਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਈ ਕਿ ਮੁਗਲਾਂ ਨੂੰ ਇਕੱਲੇ ਸਿੱਖਾਂ ਤੋਂ ਹਾਰ ਨਹੀਂ ਮਿਲੀ, ਸਗੋਂ ਉਸ ਟਾਈਮ ਇੱਕ ਹੋਰ ਅਹੋਮ ਕਿੰਗਡਮ ਜੋ ਕਿ ਅਸਾਮ ਤੇ ਰਾਜ ਕਰ ਰਿਹਾ ਸੀ, ਜਿਸ ਤੇ ਮੁਗਲਾਂ ਨੇ 17 ਵਾਰ ਹਮਲਾ ਕੀਤਾ ਤੇ 17 ਦੀ 17 ਵਾਰ ਮੁਗਲ ਪੂਛਾਂ ਚੱਕ ਕੇ ਭੱਜੇ ਸੀ। ਇਸੇ ਰਾਜੇ ਦਾ ਇੱਕ ਮਹਿਲ ਅਸਾਮ ਦੇ ਸਿਵਸਾਗਰ ਨਾਮ ਦੇ ਸ਼ਹਿਰ 'ਚ ਆ, ਜੋ ਕਿ ਕਿਸੇ ਭੂਲ ਭੁਲੱਈਆ ਤੋਂ ਘੱਟ ਨਹੀਂ। ਮਹਿਲ 'ਚ ਐਂਟਰ ਹੁੰਦਿਆਂ ਹੀ ਉਸ ਟਾਈਮ ਦੀਆਂ ਤੋਪਾਂ ਰੱਖੀਆਂ ਹੋਈਆਂ ਤੇ ਇਹ ਮਹਿਲ 'ਚ ਬਈ ਸੱਤ ਫਲੋਰ ਸੀਗੇ, ਚਾਰ ਜ਼ਮੀਨ ਦੇ ਉੱਪਰ ਸੀਗੇ, ਤਿੰਨ ਜ਼ਮੀਨ ਦੇ ਥੱਲੇ ਸੀਗੇ। ਇਹ ਜਗ੍ਹਾ ਤੇ ਦੋ ਖੁਫੀਆ ਟਨਲਾਂ ਬਣੀਆਂ ਹੋਈਆਂ ਸੀ, ਜੋ ਕਿ ਕਿਸੇ ਤਰ੍ਹਾਂ ਦੇ ਹਮਲੇ ਹੋਣ ਤੇ ਯੂਜ਼ ਕੀਤੀਆਂ ਜਾਂਦੀਆਂ ਸੀ। ਅਸਾਮ ਦੇ ਅਹੋਮ ਨਾਮ ਦੇ ਰਾਜੇ ਨਾਲ ਆਪਣੇ ਮਹਾਰਾਜਾ ਰਣਜੀਤ ਸਿੰਘ ਦੇ ਬਹੁਤ ਵਧੀਆ ਰਿਲੇਸ਼ਨ ਸੀ। ਜਦੋਂ ਅਸਾਮ ਤੇ ਮੁਗਲਾਂ ਨੇ ਹਮਲਾ ਕੀਤਾ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਹਜ਼ਾਰਾਂ ਸਿੱਖ ਸੋਲਜਰ ਮਦਦ ਲਈ ਭੇਜੇ ਸੀ। ਇਹ ਮਹਿਲ 'ਚ ਬਹੁਤ ਸਾਰੇ ਲੱਕੜ ਦੇ ਕਮਰੇ ਬਣੇ ਹੋਏ ਸੀ, ਜੋ ਕਿ ਅੰਗਰੇਜ਼ਾਂ ਦੇ ਰਾਜ ਆਉਣ ਤੇ ਸਾੜ ਦਿੱਤੇ ਗਏ ਤੇ ਜੋ ਲੋਕ ਮੁਗਲਾਂ ਤੋਂ ਨਹੀਂ ਹਾਰੇ, ਉਹਨਾਂ ਨੂੰ ਆਪਣੇ ਕੁਝ ਗੱਦਾਰ ਲੋਕਾਂ ਕਰਕੇ ਅੰਗਰੇਜ਼ਾਂ ਤੋਂ ਹਾਰਨਾ ਪਿਆ। ਤੇ ਇਹ ਜਗ੍ਹਾ ਦਾ ਨਾਮ ਹੈਗਾ ਤਲਾਤਲ ਘਰ। ਜਦੋਂ ਵੀ ਤੁਹਾਡਾ ਅਸਾਮ 'ਚ ਗੇੜਾ ਵੱਜੇ ਤਾਂ ਇਹ ਜਗ੍ਹਾ ਤੇ ਜ਼ਰੂਰ ਜਾ ਕੇ ਆਇਓ ਤੇ ਮੈਨੂੰ ਫੋਲੋ ਕਰ ਲਓ ਮਿੱਤਰੋ, ਹੋਰ ਘੈਂਟ ਘੈਂਟ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ।